ਆਪਣੀ ਆਪਣੀ ਸੋਚ ਹੈ ਤੇ ਆਪਣੇ ਆਪਣੇ ਢੰਗ ਨੇ। ਕਈ ਤਾਂ ਲੋਕ ਮੁਸੀਬਤ 'ਤੇ ਫਸੇ ਲੋਕਾਂ ਨੂੰ ਦੀ ਪਈ ਜਾਨ ਬਚਾਉਂਦੇ ਨੇ, ਆਪਣੇ ਬਾ ਜਾਨ ਦੀ ਬਾਜ਼ੀ ਲਾ ਕੇ ਅੰਨ ਪਾਣੀ ਰਾਸ਼ਨ ਪਏ ਪਹੁੰਚਾਉਂਦੇ ਨੇ। ਹਰ ਢੰਗ ਨਾਲ ਕਰ ਰਹੇ ਸੇਵਾ ਤੇ ਕੁਝ ਵੀ ਨਹੀਂ ਕੋ ਉਹਨਾਂ ਕੋਲ ਚਾਹੁੰਦੇ ਨੇ, ਸਿਰਫ ਆਪਣੇ ਇਨਸਾਨੀਅਤ ਦਾ ਫਰਜ਼ ਪਏ ਨਿਭਾਉਂਦੇ ਨੇ। ਪਰ ਇੱਕ ਪਾਸੇ ਮੁਸੀਬਤ ਇਸ ਘੜੀ ਦੇ ਵਿੱਚ ਵੀ ਕਈ ਲੋਕ ਆਪਣਾ ਲਾਲਚ ਕਰ ਰਹੇ ਨੇ, ਆਪਣੇ ਦੁਕਾਨਾਂ ਤੇ ਸੌਦੇ ਬੜੇ ਮਹਿੰਗੇ ਭਾਅ 'ਤੇ ਵੇਚ ਰਹੇ ਨੇ। ਆਪਣੀ ਸੋਚ ਹੈ, ਆਪਣਾ ਢੰਗ ਹੈ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਧੰਨਵਾਦ।